ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹੋਰ ਸੁਣਾਓ, ਠੀਕ ਠਾਕ ਹੈ ਬਾਈ? ਚਲੋ ਸ਼ੁਕਰ ਹੈ ਮਹਾਰਾਜ ਸਭ ਨੂੰ ਤਰੱਕੀ ਬਖਸ਼ੇ। ਅੱਜ ਆਪਾਂ ਗੱਲ ਕਰਨੀ ਸੀ ਜਿਹੜੇ ਪਸ਼ੂਆਂ ਨੂੰ ਮੋਕ ਲੱਗ ਜਾਂਦੀ ਹੈ, ਚਾਹੇ ਉਹ ਗਾਂ ਚਾਹੇ ਉਹ ਮੈਂਹ ਆ। ਮੋਕ ਲੱਗਣ ਦਾ ਕੀ ਕਾਰਨ ਹੈ? ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਇਹ ਵੇਖੋ ਵੀ ਆਪਾਂ ਨੂੰ ਕੀੜਿਆਂ ਵਾਲੀ ਦਵਾਈ ਦਿੱਤੀ ਨੂੰ ਕਿੰਨਾ ਚਿਰ ਹੋ ਗਿਆ। ਤਿੰਨਾਂ ਮਹੀਨਿਆਂ ਦਾ ਉਹਦਾ ਟਾਰਗੇਟ ਹੁੰਦਾ ਗੋਲੀ ਦਾ। ਤਿੰਨਾਂ ਮਹੀਨਿਆਂ ਤੋਂ ਚਲੋ ਜੇ ਤਿੰਨ ਮਹੀਨੇ ਹੋ ਗਏ ਤੇ ਉਦੋਂ ਬਾਅਦ ਵੀ ਆਪਾਂ ਉਹਨੂੰ ਗੋਲੀ ਦੇਈਏ। ਜੇ ਆਪਾਂ ਨਹੀਂ ਗੋਲੀ ਦਿੱਤੀ ਤੇ ਪਸ਼ੂ ਗੋਹਾ ਢਿੱਲਾ ਕਰਦਾ ਤੇ ਉਹਦਾ ਕਾਰਨ ਇਹ ਬਣ ਜਾਂਦਾ। ਫਿਰ ਆਪਣਾ ਮੋਕ 'ਚ ਡੱਕੇ ਆਉਂਦੇ ਆ। ਪਹਿਲੀ ਗੱਲ ਤਾਂ ਇਹ ਆਪਾਂ ਹਰ ਵਾਰੀ ਕਹਿੰਦੇ ਆ ਵੀ ਬਾਈ ਤੂੜੀ ਥੋੜ੍ਹੀ ਬਹੁਤੀ ਧਿਆਨ ਨਾਲ ਪਾਇਆ ਕਰੋ, ਮਿੱਟੀ ਆਉਂਦੀ ਹੈ, ਇਹਦਾ ਕਾਰਨ ਵੀ ਬਣ ਜਾਂਦਾ। ਤੇ ਫਿਰ ਵੀ ਜੇ ਆਪਣਾ ਮੋਕ 'ਚ ਡੱਕੇ ਆਉਂਦੇ ਆ, ਸਾਬਤੇ ਆਉਂਦੇ ਆ ਉਵੇਂ ਡੱਕੇ, ਤੇ ਆਪਾਂ ਉਹਦੇ ਵਾਸਤੇ ਆਪਾਂ ਕਿਹੜਾ ਫਾਰਮੂਲਾ ਵਰਤਣਾ ਹੈ ਬਾਈ, ਧਿਆਨ ਨਾਲ ਮਾੜੀਆਂ ਜਿਹੀਆਂ ਗੱਲਾਂ ਨੋਟ ਕਰ ਲਓ, ਜੋ ਬਹੁਤ ਵਧੀਆ ਕੀਮਤੀ ਗੱਲਾਂ ਇਹ। ਇੱਕ ਤਾਂ ਆਪਾਂ ਜੰਡ ਦਾ ਸੱਕ ਲੈਣਾ, ਉਹਨੂੰ ਕੁੱਟ ਲੈਣਾ ਚੰਗੀ ਤਰ੍ਹਾਂ, ਕੁੱਟ ਕੇ ਉਹਨੂੰ ਚਾਲੀ ਤੋਂ ਪੰਜਾਹ ਗ੍ਰਾਮ ਤੱਕ ਆਪਾਂ ਦੇਣਾ ਪੰਜ ਚਾਰ ਦਿਨ ਰੋਜ਼ ਲਗਾਤਾਰ। ਫਿਰ ਆਪਾਂ ਜਾਮਣ ਦੇ ਪੱਤੇ ਲੈਣੇ ਆ, ਪੰਜ ਸੱਤ ਦਿਨ ਉਹ ਜ਼ਰੂਰ ਦੇਣੇ ਆ। ਮੰਨ ਲਓ ਵੀ ਆਪਾਂ ਰੁੱਗ ਕੁ ਤੋੜ ਲਓ, ਹੱਥ ਦਾ ਰੁੱਗ ਤੋਂ ਇੰਨਾ ਸਾਰਾ ਤੋੜ ਲਓ ਰੁੱਗ ਕੁ, ਤੇ ਉਹਨਾਂ ਨੂੰ ਛੋਟਾ ਕੁਤਰਾ ਕਰਕੇ ਤੇ ਪੱਠਿਆਂ ਵਿੱਚ ਰਲਾ ਦਿਓ, ਉੱਤੋਂ ਥੋੜ੍ਹਾ ਬਹੁਤਾ ਦਾਣਾ ਪਾ ਦਿਓ। ਪੰਜ ਸੱਤ ਦਿਨ ਉਹ ਲਗਾਤਾਰ ਦਿਓ ਪਸ਼ੂ ਨੂੰ। ਤੇ ਲੀਵਰ ਵਾਸਤੇ ਬਹੁਤ ਹੀ ਵਧੀਆ ਤਕੜਾ ਫਾਰਮੂਲਾ ਇਹ। ਮੋਕ ਵੀ ਹਟ ਜੂਗੀ ਤੇ ਇਹ ਵੀ ਆਪਣਾ ਡੱਕੇ ਮੋਕ ਚ ਆਉਣੋਂ ਹਟ ਜਾਣੇ ਨੇ, ਕੋਈ ਡੱਕਾ ਨਾ ਆਊਗਾ ਤੇ ਮੋਕ ਵੀ ਪ੍ਰੋਪਰ ਬਿਲਕੁਲ ਸਹੀ ਗੋਹਾ ਕਰੂਗੀ ਗਾਂ ਚਾਹੇ ਮੈਂਹ ਆ। ਇਹ ਆਪਾਂ ਗਾਂ ਨੂੰ ਵੀ ਦੇ ਸਕਦੇ ਹਾਂ, ਮੈਂਹ ਨੂੰ ਵੀ ਦੇ ਸਕਦੇ ਹਾਂ, ਵੱਛੀ ਹੈ, ਕਟਰੂ ਹੈ ਛੋਟੇ ਦੋ ਸਾਲ, ਸਾਲ, ਢਾਈ ਸਾਲ, ਤਿੰਨ ਸਾਲ, ਜਿੰਨੇ ਮਤਲਬ ਮਰਜ਼ੀ ਹੋਏ ਉਹ ਆਪਾਂ ਉਹਨੂੰ ਦੇ ਸਕਦੇ ਹਾਂ ਜਿਹਨੂੰ ਪਸ਼ੂ ਨੂੰ ਮੋਕ ਲੱਗੀ ਆ। ਤੇ ਜਿਹਨੂੰ ਮੋਕ ਦੇ ਵਿੱਚ ਡੱਕੇ ਵੀ ਆਉਂਦੇ ਆ, ਉਹਨੂੰ ਆਪਾਂ ਇਹ ਦੋਨੇ ਚੀਜ਼ਾਂ ਹੀ ਐਡ ਕਰਨੀਆਂ। ਤੇ ਜੰਡ ਦਾ ਸੱਕ ਲੈ ਲਓ, ਉਹਨੂੰ ਕੁੱਟ ਲਓ ਚੰਗੀ ਤਰ੍ਹਾਂ, ਤੇ ਜਾਮਨ ਦੇ ਪੱਤੇ, ਜਾਮਨ ਦੇ ਪੱਤੇ ਆਪਾਂ ਵੇਖੋ ਮੈਂ ਅੱਗੇ ਵੀ ਦੱਸਿਆ, ਰੁੱਗ ਸਾਰੇ ਤੋੜ ਲਓ ਤੇ ਉਹਨੂੰ ਬਰੀਕ ਕੁਤਰਾ ਕਰ ਲਓ ਤੇ ਪੱਠਿਆਂ 'ਚ ਰਲਾ ਦਿਓ ਤੇ ਉਹ ਪਸ਼ੂ ਨੂੰ ਦਿਓ।
ਬਹੁਤ ਵਧੀਆ ਇਹ ਤਰੀਕਾ ਹੈ, ਸਹੀ ਹੋ ਜਾਊਗਾ ਸਾਰਾ ਕੁਝ, ਮੋਕ ਨਹੀਂ ਲੱਗਦੀ ਜਾਨਵਰ ਨੂੰ, ਨਾਲੇ ਉਹਦਾ ਮਿਹਦਾ ਮੂਦਾ ਲੀਵਰ ਲੂਵਰ ਜਮਾਂ ਸਹੀ ਹੋ ਜਾਊਗਾ। ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਘੱਟ ਕਰਦੇ ਹਾਂ, ਆਪਾਂ ਤਿੰਨ ਚਾਰ ਸੌ ਰੁਪਈਆ ਲੀਵਰ ਟੌਨਿਕ ਤੇ ਲਾ ਦਿੰਦੇ ਹਾਂ ਤੇ ਇਹ ਚੀਜ਼ਾਂ ਦੀ ਆਪਾਂ ਧਿਆਨ ਨਹੀਂ ਦਿੰਦੇ, ਜਿਹੜੀਆਂ ਚੀਜ਼ਾਂ ਆਪਣੇ ਇੱਥੇ ਆਮ ਹੀ ਮਿਲ ਜਾਂਦੀਆਂ ਘਰਾਂ 'ਚ, ਖੇਤਾਂ 'ਚ। ਇਹ ਬਾਈ ਬਹੁਤ ਹੀ ਵਧੀਆ ਲਾਭਦਾਇਕ ਚੀਜ਼ ਹੈ, ਇਹਨੂੰ ਵਰਤੋ ਤੇ ਆਪਣਾ ਪਸ਼ੂ ਸਹੀ ਕਰੋ। ਆਪਣਾ ਬੇਨਤੀ ਇਹ ਆ, ਵੀਡੀਓ ਬਾਈ ਆਪਾਂ ਅੱਗੇ ਵੀਡੀਓ 'ਚ ਵੀ ਕਿਹਾ ਸੀ ਵੇਖ ਲੈਂਦੇ ਆ ਤੇ ਲਾਈਕ ਸਬਸਕ੍ਰਾਈਬ ਸ਼ੇਅਰ ਨਹੀਂ ਕਰਦੇ। ਆਪਾਂ ਵੇਖੋ ਹੋਰ ਵੀਡੀਓ ਕਿੰਨੀਆਂ ਸ਼ੇਅਰ ਕਰਦੇ ਆ, ਜਿਵੇਂ ਉਹਨਾਂ ਦੀ ਕੋਈ ਤੁਕ ਨਹੀਂ ਹੁੰਦੀ, ਸੋਨੂੰ ਸੀਤ ਵਾਲਾ ਉਹ ਗਾਲਾਂ ਕੱਢੀ ਕੁੱਢੀ ਜਾਂਦਾ, ਲੋਕ ਉਹਦੀਆਂ ਵੀਡੀਓ ਆਪਾਂ ਸ਼ੇਅਰ ਕਰੀ ਜਾਂਦੇ ਆ। ਵੇਖੋ ਯਾਰ, ਜਿਹੜੀ ਆਪਣਾ ਕੋਈ ਫਾਇਦੇਮੰਦ ਚੀਜ਼ ਆ ਉਹ ਗਾਂਹ ਗਿਆਨ ਵੰਡਣਾ ਵੀ ਚਾਹੀਦਾ। ਜੇ ਕੋਈ ਗਿਆਨ ਵੰਡਦਾ ਉਹਨੂੰ ਗਾਂਹ ਉਦੋਂ ਵੀ ਗਾਂਹ ਵੰਡੋ ਯਾਰ, ਜੇ ਕਿਸੇ ਦਾ ਫਾਇਦਾ ਹੋ ਸਕੇ। ਜਿੰਨਾ ਕੁ ਆਪਾਂ ਨੂੰ ਪਤਾ ਨੌਲੇਜ ਆ, ਆਪਾਂ ਤੁਹਾਨੂੰ ਦੱਸਦੇ ਰਵਾਂਗੇ। ਸਤਿ ਸ੍ਰੀ ਅਕਾਲ। ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ। ਆਉਣ ਵਾਲੀਆਂ ਵੀਡੀਓ ਇਦੋਂ ਵੀ ਆਪਾਂ ਸਹੀ ਢੰਗ ਨਾਲ ਪੇਸ਼ ਕਰਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।